ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਸਤਾਰਾਂ ਸੀਟਾਂ ਤੇ ਵੀ ਪਾਰਟੀ ਵਰਕਰਾਂ ਨੂੰ ਨਹੀਂ ਬਣਾਏਗੀ ਉਮੀਦਵਾਰ। ਆਪ ਦੇ ਬਾਗੀ ਤੇ ਸਵਰਾਜ ਅਭਿਆਨ ਦੇ ਮੁਖੀ ਯੋਗੇਂਦਰ ਯਾਦਵ ਨੇ ਬੋਲਿਆ ਹਮਲਾ। ਆਗਾਮੀ ਵਿਧਾਨ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਤੀਜੇ ਨੰਬਰ ਤੇ ਰਹਿਣ ਦਾ ਦਾਅਵਾ।
ਇੱਕ ਸੌ ਸਤਾਰਾਂ ਵਿੱਚ ਸਤਾਰਾਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਸੱਚੇ, ਇਮਾਨਦਾਰ, ਪੁਰਾਣੇ ਕਾਰਜਕਰਤਾ ਨਹੀਂ ਮਿਲਣੇ। ਅਕਾਲੀ ਬੀਜੇਪੀ ਸਰਕਾਰ ਇਸ ਵੇਲੇ ਹੈਗੀ ਹੈ, ਉਹਨੂੰ ਇੰਨਾ ਨਫ਼ਰਤ ਕਰਦੇ ਨੇ ਪੰਜਾਬੀ। ਜੇ ਅਕਾਲੀ ਪਾਰਟੀ ਹੈ, ਉਹ ਕਮ ਸੇ ਕਮ ਨੰਬਰ ਤਿੰਨ 'ਚ ਆਏ।
ਯੋਗੇਂਦਰ ਯਾਦਵ ਦਾ ਪੰਜਾਬੀ 'ਚ ਪਹਿਲਾ ਇੰਟਰਵਿਊ ਦੇਖੋ ਏਬੀਪੀ ਸਾਂਝਾ ਤੇ। ਮੋਦੀ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦੇ ਵਿਰੋਧ 'ਚ ਭਾਰਤੀ ਕਿਸਾਨ ਯੂਨੀਅਨ ਦਾ ਮੋਹਾਲੀ 'ਚ ਪ੍ਰਦਰਸ਼ਨ। ਰਾਜ ਭਵਨ ਤੱਕ ਮਾਰਚ ਕਰਨ ਜਾ ਰਹੇ ਕਿਸਾਨਾਂ ਨੂੰ ਪੁਲਿਸ ਨੇ ਚੰਡੀਗੜ੍ਹ ਦੀ ਹੱਦ ਤੇ ਰੋਕਿਆ। ਪਾਣੀ ਦੀਆਂ ਬੁਛਾੜਾਂ ਦਾ ਕੀਤਾ ਇਸਤੇਮਾਲ। ਕਿਸਾਨ ਨੁਮਾਇੰਦਿਆਂ ਨੇ ਰਾਜਪਾਲ ਕਪਤਾਨ ਸਿੰਘ ਸੋਲੰਕੀ ਨੂੰ ਸੌਂਪਿਆ ਮੰਗ ਪੱਤਰ। ਫਿਰੋਜ਼ਪੁਰ ਵਿੱਚ ਸਕੂਲ ਵੈਨ ਵੱਲੋਂ ਕੁਚਲੇ ਜਾਣ ਕਾਰਨ ਇੱਕ ਸਕੂਲੀ ਬੱਚੇ ਦੀ ਮੌਤ, ਇੱਕ ਜ਼ਖਮੀ। ਹਾਦਸੇ ਦਾ ਸ਼ਿਕਾਰ ਹੋਏ ਚਚੇਰੇ ਭਰਾ ਸਾਈਕਲ ਤੇ ਜਾ ਰਹੇ ਸੀ ਸਕੂਲ। ਪ੍ਰਤੱਖਦਰਸ਼ੀਆਂ ਨੇ ਲਗਾਏ ਡਰਾਈਵਰ ਤੇ ਤੇਜ਼ ਰਫ਼ਤਾਰ ਨਾਲ ਵੈਨ ਚਲਾਉਣ ਅਤੇ ਲਾਪਰਵਾਹੀ ਦੇ ਇਲਜ਼ਾਮ।
ਇਹ ਬੱਚੇ ਅੱਗੇ ਜਾ ਰਹੇ ਨੇ ਤੇ ਵੈਨ ਬਹੁਤ ਤੇਜ਼ ਲਿਆ ਕੇ ਨੇ ਮੋੜ ਤੋਂ ਮੋੜੀ ਤੇ ਬੱਚਿਆਂ ਦੇ ਉੱਤੇ ਚੜ੍ਹਾਤੀ ਇਹਨੇ।
ਹਰਿਆਣਾ ਵਿੱਚ ਜਾਟ ਰਾਖਵਾਂਕਰਨ ਮੁੱਦੇ ਤੇ ਵਧਿਆ ਤਣਾਅ। ਰੋਹਤਕ ਅਦਾਲਤ ਬਾਹਰ ਜਾਟ ਰਾਖਵਾਂਕਰਨ ਦੇ ਸਮਰਥਕ ਵਕੀਲਾਂ ਤੇ ਰਾਖਵਾਂਕਰਨ ਦੇ ਵਿਰੋਧੀਆਂ ਵਿਚਕਾਰ ਟਕਰਾਅ। ਸੋਨੀਪਤ ਵਿੱਚ ਮੁੰਡਨ ਕਰਵਾ ਕੇ ਧਰਨੇ ਤੇ ਬੈਠੇ ਜਾਟ ਭਾਈਚਾਰੇ ਦੇ ਲੋਕ। ਰੋਹਤਕ, ਜੀਂਦ, ਸੋਨੀਪਤ, ਝੱਜਰ ਤੇ ਹਿਸਾਰ 'ਚ ਸੜਕਾਂ ਤੇ ਰੇਲ ਟਰੈਕ ਜਾਮ।
जब तक आरक्षण नहीं मिलेगा ना तो ये उठे को ना।
ਭਾਰਤ ਦੇ ਸਭ ਤੋਂ ਸਸਤੇ ਸਮਾਰਟਫੋਨ ਦੀ ਬੁਕਿੰਗ ਵਾਲੀ ਵੈਬਸਾਈਟ ਭਾਰੀ ਟ੍ਰੈਫਿਕ ਕਾਰਨ ਕ੍ਰੈਸ਼। ਕੰਪਨੀ ਵੱਲੋਂ ਇੱਕ ਸੈਕਿੰਡ ਅੰਦਰ ਛੇ ਲੱਖ ਕਲਿੱਕਸ ਆਉਣ ਦਾ ਦਾਅਵਾ। Noida based company Ringing Bells Private Limited ਨੇ ਮਹਿਜ਼ ਦੋ ਸੌ ਇਕਵੰਜਾ ਰੁਪਏ 'ਚ ਲਾਂਚ ਕੀਤਾ ਸਮਾਰਟਫੋਨ। ਇੰਡੀਅਨ ਸੈਲੂਲਰ ਐਸੋਸੀਏਸ਼ਨ ਨੇ ਦੂਰਸੰਚਾਰ ਮੰਤਰਾਲੇ ਨੂੰ ਚਿੱਠੀ ਲਿਖ ਫੋਨ ਦੀ ਕੀਮਤ ਤੇ ਸਵਾਲ ਚੁੱਕਦਿਆਂ ਜਾਂਚ ਕਰਵਾਉਣ ਦੀ ਕੀਤੀ ਅਪੀਲ।